ਦਰਦਨਾਕ ਹਾਦਸੇ ਦੀਆਂ ਰੂਹ ਕੰਬਾਊ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਰਨਾਟਕ ਦੇ ਵਿੱਚ ਵੇਖੋ ਕਿਵੇਂ ਇੱਕ ਮੋਟਰਸਾਈਕਲ ਜਿਹੜੀ ਆ ਉਹ ਸਿੱਧਾ ਬਿਜਲੀ ਦੇ ਖੰਭੇ ਦੇ ਵਿੱਚ ਜਾ ਵੱਜੀ ਹੈ ਤੇ ਇੱਥੇ ਇਹ ਤਸਵੀਰਾਂ ਜਿਹੜੀਆਂ ਉੱਥੇ ਲੱਗੇ ਕੈਮਰਿਆਂ 'ਚ ਕੈਦ ਹੋ ਜਾਂਦੀਆਂ ਨੇ। ਦੱਸਿਆ ਜਾ ਰਿਹਾ ਕਿ ਵੇਖੋ ਕਿਵੇਂ ਇੰਨਾ ਜਿਹੜਾ ਰੈਸ਼ ਡਰਾਈਵਿੰਗ ਕਰਨਾ ਖਤਰਨਾਕ ਹੋ ਸਕਦਾ ਹੈ। ਸੰਤੁਲਨ ਵਿਗੜਿਆ ਤੇ ਬਾਈਕ ਸਿੱਧਾ ਜਾ ਕੇ ਉਸ ਬਿਜਲੀ ਦੇ ਖੰਭੇ ਦੇ ਵਿੱਚ ਵੱਜੀ ਹੈ। ਦਰਦਨਾਕ ਹਾਦਸੇ ਦੀਆਂ ਰੂਹ ਕੰਬਾਊ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਕਰਨਾਟਕ ਦੇ ਵਿੱਚ ਵੇਖੋ ਕਿਵੇਂ ਇੱਕ ਮੋਟਰਸਾਈਕਲ ਜਿਹੜੀ ਆ ਉਹ ਸਿੱਧਾ ਬਿਜਲੀ ਦੇ ਖੰਭੇ ਦੇ ਵਿੱਚ ਜਾ ਵੱਜੀ ਹੈ ਤੇ ਇੱਥੇ ਇਹ ਤਸਵੀਰਾਂ ਜਿਹੜੀਆਂ ਉੱਥੇ ਲੱਗੇ ਕੈਮਰਿਆਂ 'ਚ ਕੈਦ ਹੋ ਜਾਂਦੀਆਂ ਨੇ। ਦੱਸਿਆ ਜਾ ਰਿਹਾ ਕਿ ਵੇਖੋ ਕਿਵੇਂ ਇੰਨਾ ਜਿਹੜਾ ਰੈਸ਼ ਡਰਾਈਵਿੰਗ ਕਰਨਾ ਖਤਰਨਾਕ ਹੋ ਸਕਦਾ ਹੈ। ਸੰਤੁਲਨ ਵਿਗੜਿਆ ਤੇ ਬਾਈਕ ਸਿੱਧਾ ਜਾ ਕੇ ਉਸ ਬਿਜਲੀ ਦੇ ਖੰਭੇ ਦੇ ਵਿੱਚ ਵੱਜੀ ਹੈ।